ਗੁਰੂ ਪਿਆਰੇ ਖਾਲਸਾ ਜੀਓ, ਕੋਈ ਸਮਾਂ ਸੀ ਜਦੋਂ ਰਾਜਨੀਤੀ ਇਮਾਨਦਾਰ, ਵਫਾਦਾਰ, ਮਿਹਨਤ ਦੇ ਨਾਲ ਪਬਲਿਕ ਦੀ ਸੇਵਾ ਕਰਨ ਵਾਲੇ ਲੋਕਾਂ ਦਾ ਜਜ਼ਬਾ ਹੋਇਆ ਕਰਦਾ ਸੀ। ਪੀੜ੍ਹੀ ਦਰ ਪੀੜ੍ਹੀ ਪਰਿਵਾਰ ਇੱਕ ਪਾਰਟੀ ਦੇ ਨਾਲ ਜੁੜ ਕੇ ਲੋਕਾਂ ਦੀ ਸੇਵਾ ਕਰਿਆ ਕਰਦੇ ਸਨ। ਪਰ ਜੇ ਅੱਜ ਦੀ ਗੱਲ ਕੀਤੀ ਜਾਵੇ, ਅੱਜ ਰਾਜਨੀਤੀ ਇੱਕ ਧੰਦਾ ਬਣ ਕੇ ਰਹਿ ਗਈ ਹੈ। ਅੱਜ ਰਾਜਨੀਤੀ ਇੱਕ ਪੈਸੇ ਕਮਾਉਣ, ਪ੍ਰੋਫਿਟ ਕਮਾਉਣ ਦਾ ਬਿਜ਼ਨਸ ਬਣ ਕੇ ਰਹਿ ਗਈ ਹੈ। ਅੱਜ ਦੇ ਦਲ ਬਦਲੂ ਲੀਡਰ ਜਿਹੜੀ ਪਾਰਟੀ ਦੇ ਵਿੱਚ ਰਹਿੰਦੇ ਨੇ, ਉਹਨੂੰ ਮਾਂ ਪਾਰਟੀ ਕਹਿੰਦੇ ਨੇ, ਪਰ ਜਦੋਂ ਆਪਣੇ ਨਿੱਜੀ ਹਿੱਤ ਤੇ ਨਿੱਜੀ ਲਾਲਚ ਪੂਰੇ ਨਹੀਂ ਹੁੰਦੇ, ਫਿਰ ਉਸ ਪਾਰਟੀ ਨੂੰ ਤੇ ਲੋਕਾਂ ਨੂੰ ਪਿੱਠ ਦੇ ਕੇ ਕਿਸੇ ਦੂਜੀ ਪਾਰਟੀ ਵਿੱਚ ਜਾ ਕੇ ਉਸ ਪਾਰਟੀ ਨੂੰ ਭੰਡਦੇ ਨੇ। ਅੱਜ ਦੇ ਬੇਈਮਾਨ, ਅੱਜ ਦੇ ਇਹ ਦਲ ਬਦਲੂ ਲੀਡਰਾਂ ਦੀ ਸੱਚਾਈ ਭਾਈ ਕਿਰਪਾਲ ਸਿੰਘ ਬਿੱਟੂ ਦੀ ਕਲਮ ਤੇ ਭਾਈ ਮਨਜੀਤ ਸਿੰਘ ਬਟਾਰੀ ਦਾ ਕਵੀਸ਼ਰੀ ਜੱਥਾ ਹੈ ਇਉਂ ਬਿਨੇ ਕਰਦਾ ਹੈ।
ਮੈਂ ਸੁਣਿਆ ਕਦੇ ਸਿਆਸਤ ਬਣਦੀ ਸੱਜਣੋਂ ਮਿੱਤ ਨਹੀਂ, ਵੋਟਾਂ ਤਾਂ ਲੱਖ ਪਾਈਏ ਆਪਣੀ ਹੁੰਦੀ ਜਿੱਤ ਨਹੀਂ, ਵੋਟਾਂ ਤਾਂ ਲੱਖ ਪਾਈਏ ਆਪਣੀ ਹੁੰਦੀ ਜਿੱਤ ਨਹੀਂ।
ਲਾਰਿਆਂ ਦੇ ਨਾਲ ਜਨਤਾ ਨੂੰ ਭਰਮਾਉਂਦੇ ਨੇਤਾ ਜੀ, ਗਿਰਗਿਟ ਦੇ ਰੰਗ ਵਾਂਗੂ ਦਲ ਬਦਲਾਉਂਦੇ ਨੇਤਾ ਜੀ, ਗਿਰਗਿਟ ਦੇ ਰੰਗ ਵਾਂਗੂ ਰੰਗ ਬਦਲਾਉਂਦੇ ਨੇਤਾ ਜੀ।
ਇਹ ਵੋਟਾਂ ਮੌਕੇ ਆਣ ਡਰਾਮੇ ਕਰਦੇ ਵੇਖੇ ਮੈਂ, ਉਹੀ ਬੰਦੇ ਗਲ ਤੇ ਗੂਠਾ ਧਰਦੇ ਵੇਖੇ ਮੈਂ, ਉਹੀ ਬੰਦੇ ਗਲ ਤੇ ਗੂਠਾ ਧਰਦੇ ਵੇਖੇ ਮੈਂ।
ਜੋ ਫਿਲਮਾਂ ਵਿੱਚ ਹੁੰਦਾ ਉਹ ਦਰਸਾਉਂਦੇ ਨੇਤਾ ਜੀ, ਗਿਰਗਿਟ ਦੇ ਰੰਗ ਵਾਂਗੂ ਦਲ ਬਦਲਾਉਂਦੇ ਨੇਤਾ ਜੀ, ਗਿਰਗਿਟ ਦੇ ਰੰਗ ਵਾਂਗੂ ਰੰਗ ਬਦਲਾਉਂਦੇ ਨੇਤਾ ਜੀ।
ਸੱਚੇ ਸੁੱਚੇ ਇਮਾਨਦਾਰ ਬੇਦਾਗ ਕਹਾਉਂਦੇ ਨੇ, ਹੱਦੋਂ ਵੱਧ ਕੇ ਇੱਕ ਦੂਜੇ ਤੇ ਚਿੱਕੜ ਪਾਉਂਦੇ ਨੇ, ਹੱਦੋਂ ਵੱਧ ਕੇ ਇੱਕ ਦੂਜੇ ਤੇ ਚਿੱਕੜ ਪਾਉਂਦੇ ਨੇ।
ਜਦ ਕੁਰਸੀ ਨੂੰ ਹੱਥ ਪੈ ਜੇ, ਜਦ ਕੁਰਸੀ ਨੂੰ ਹੱਥ ਪੈ ਜੇ, ਜਦ ਕੁਰਸੀ ਨੂੰ ਹੱਥ ਪੈ ਜੇ, ਫਿਰ ਨਾ ਥਿਆਉਂਦੇ ਨੇਤਾ ਜੀ, ਗਿਰਗਿਟ ਦੇ ਰੰਗ ਵਾਂਗੂ ਦਲ ਬਦਲਾਉਂਦੇ ਨੇਤਾ ਜੀ, ਗਿਰਗਿਟ ਦੇ ਰੰਗ ਵਾਂਗੂ ਦਲ ਬਦਲਾਉਂਦੇ ਨੇਤਾ ਜੀ।
ਸੱਚ ਦਾ ਸ਼ੀਸ਼ਾ ਨਹੀਂਓ ਕਦੇ ਦਿਖਾਉਂਦੇ ਲੋਕਾਂ ਨੂੰ, ਸਾਡਾ ਨਹੀਂ ਸੁਆਰਥ ਗੱਲ ਸਮਝਾਉਂਦੇ ਲੋਕਾਂ ਨੂੰ, ਸਾਡਾ ਨਹੀਂ ਸੁਆਰਥ ਗੱਲ ਸਮਝਾਉਂਦੇ ਲੋਕਾਂ ਨੂੰ।
ਓਏ ਰਾਜ ਨਹੀਂ ਏ ਸੇਵਾ ਦੀ ਗਾ, ਰਾਜ ਨਹੀਂ ਏ ਸੇਵਾ, ਰਾਜ ਨਹੀਂ ਏ ਸੇਵਾ ਕਹਿ ਵਡਿਆਉਂਦੇ ਨੇਤਾ ਜੀ, ਗਿਰਗਿਟ ਦੇ ਰੰਗ ਵਾਂਗੂ ਦਲ ਬਦਲਾਉਂਦੇ ਨੇਤਾ ਜੀ, ਗਿਰਗਿਟ ਦੇ ਰੰਗ ਵਾਂਗੂ ਰੰਗ ਬਦਲਾਉਂਦੇ ਨੇਤਾ ਜੀ।
ਖੁਦ ਗਰਜ਼ਾਂ ਦੀ ਮੰਡੀ ਵਿੱਚ ਇਤਵਾਰ ਵੇਚਦੇ ਨੇ, ਇੱਕ ਵਾਰੀ ਨਹੀਂ ਸਾਨੂੰ ਇਹ 100 ਵਾਰ ਵੇਚਦੇ ਨੇ, ਇੱਕ ਵਾਰੀ ਨਹੀਂ ਸਾਨੂੰ ਇਹ 100 ਵਾਰ ਵੇਚਦੇ ਨੇ।
ਓਏ ਭੁੱਖਿਆਂ ਵਾਂਗੂ ਅੰਨ ਦੀ ਬੁਰਕੀ ਪਾਉਂਦੇ ਨੇਤਾ ਜੀ, ਗਿਰਗਿਟ ਦੇ ਰੰਗ ਵਾਂਗੂ ਦਲ ਬਦਲਾਉਂਦੇ ਨੇਤਾ ਜੀ, ਗਿਰਗਿਟ ਦੇ ਰੰਗ ਵਾਂਗੂ ਦਲ ਬਦਲਾਉਂਦੇ ਨੇਤਾ ਜੀ।
ਮਾਂ ਦਾ ਰੁਤਬਾ ਦਿੰਦੇ ਸੀ ਸਤਿਕਾਰ ਵਧਾਉਣ ਲਈ, ਸੌ ਸੌ ਪਾਪੜ ਵੇਲੇ ਸੀ ਸੱਤਾ ਵਿੱਚ ਆਉਣ ਲਈ, ਸੌ ਸੌ ਪਾਪੜ ਵੇਲੇ ਸੀ ਸੱਤਾ ਵਿੱਚ ਆਉਣ ਲਈ।
ਓਏ ਅੱਜ ਉਸ ਪਾਰਟੀ ਸਾਵੇਂ ਰਣ ਵਿੱਚ ਆਉਂਦੇ ਨੇਤਾ ਜੀ, ਗਿਰਗਿਟ ਦੇ ਰੰਗ ਵਾਂਗੂ ਦਲ ਬਦਲਾਉਂਦੇ ਨੇਤਾ ਜੀ, ਗਿਰਗਿਟ ਦੇ ਰੰਗ ਵਾਂਗੂ ਦਲ ਬਦਲਾਉਂਦੇ ਨੇਤਾ ਜੀ।
ਸੱਚ ਦੀ ਤੱਕੜੀ ਝੂਠ ਹਮੇਸ਼ਾ ਤੋਲੀ ਜਾਂਦੇ ਨੇ, ਆਹ ਕੀਤਾ ਏ ਆ ਕਰ ਦਿਆਂਗੇ ਬੋਲੀ ਜਾਂਦੇ ਨੇ, ਆਹ ਕੀਤਾ ਏ ਆ ਕਰ ਦਿਆਂਗੇ ਬੋਲੀ ਜਾਂਦੇ ਨੇ।
ਓਏ ਕਦ ਵਚਨਾਂ ਤੇ ਦੇਖੇ ਫੁੱਲ ਚੜਾਉਂਦੇ ਨੇਤਾ ਜੀ, ਗਿਰਗਿਟ ਦੇ ਰੰਗ ਵਾਂਗੂ ਦਲ ਬਦਲਾਉਂਦੇ ਨੇਤਾ ਜੀ, ਗਿਰਗਿਟ ਦੇ ਰੰਗ ਵਾਂਗੂ ਰੰਗ ਬਦਲਾਉਂਦੇ ਨੇਤਾ ਜੀ।
ਕਦ ਪਾਵਾਂਗੇ ਮੁੱਲ ਜੇਲ੍ਹ ਵਿੱਚ ਭੁੱਖੇ ਭਾਣਿਆਂ ਦਾ, ਝੂਠ ਕਦੇ ਨਹੀਂ ਹੁੰਦਾ ਬਿੱਟੂ ਕਥਨ ਸਿਆਣਿਆਂ ਦਾ, ਝੂਠ ਕਦੇ ਨਹੀਂ ਹੁੰਦਾ ਬਿੱਟੂ ਕਥਨ ਸਿਆਣਿਆਂ ਦਾ।
ਓਏ ਕੁਰਸੀ ਖਾਤਰ ਜਨਤਾ ਖੂਹ ਵਿੱਚ ਪਾਉਂਦੇ ਨੇਤਾ ਜੀ, ਗਿਰਗਿਟ ਦੇ ਰੰਗ ਵਾਂਗੂ ਦਲ ਬਦਲਾਉਂਦੇ ਨੇਤਾ ਜੀ, ਗਿਰਗਿਟ ਦੇ ਰੰਗ ਵਾਂਗੂ ਦਲ ਬਦਲਾਉਂਦੇ ਨੇਤਾ ਜੀ।
ਸਾਨੂੰ ਸਮਝਣ ਮੋਹਰੇ ਸਤਰੰਜ ਚਲਾਉਂਦੇ ਨੇ, ਸਾਨੂੰ ਸਮਝਣ ਮੋਹਰੇ ਇਹ ਸਤਰੰਜ ਚਲਾਉਂਦੇ ਨੇ, ਮਾੜੀ ਪਿੰਡ ਵਾਲਿਆ ਸਾਨੂੰ ਆਪਸ ਵਿੱਚ ਲੜਾਉਂਦੇ ਨੇ, ਮਾੜੀ ਪਿੰਡ ਵਾਲਿਆ ਸਾਨੂੰ ਆਪਸ ਵਿੱਚ ਲੜਾਉਂਦੇ ਨੇ।
ਮੈਂ ਕਿਰਪਾਲ ਹੋਰ ਕੀ ਆਖਾਂ, ਮੈਂ ਕਿਰਪਾਲ ਹੋਰ ਕੀ ਆਖਾਂ, ਮੈਂ ਕਿਰਪਾਲ ਹੋਰ ਕੀ ਆਖਾਂ, ਜਮਾ ਨਾ ਪਾਉਂਦੇ ਨੇਤਾ ਜੀ।
ਗਿਰਗਿਟ ਦੇ ਰੰਗ ਵਾਂਗੂ ਦਲ ਬਦਲਾਉਂਦੇ ਨੇਤਾ ਜੀ, ਗਿਰਗਿਟ ਦੇ ਰੰਗ ਵਾਂਗੂ ਦਲ ਬਦਲਾਉਂਦੇ ਨੇਤਾ ਜੀ।